ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅਲਾਦੀਨਪੁਰ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਦੁੱਗਲ ਵਾਲਾ ਪਿੰਡ ਥੋੜੀ ਦੂਰੀ ਤੇ ਆ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਆਪਾਂ ਸਾਰੇ ਵੀਰਾਂ ਨੂੰ ਪਤਾ ਹੈ ਵੀ ਬਿਲ- ਬਿਲਕੁਲ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਆ ਨਵੇਂ ਪੁਰਾਣੇ, ਤੇ ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਅਠਾਰਾਂ ਅਕਤੂਬਰ ਨੂੰ ਇਹ ਆਪਾਂ ਅੱਜ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ ਸਮਾਂ ਹੈ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਛੇ ਸੱਤ ਨਗ ਜਿਹੜੇ ਹੋ ਜਾਣਗੇ। ਤਿੰਨ ਮੱਝਾਂ ਨੇ ਤੇ ਤਿੰਨ ਹੀ ਵਹਿੜਾਂ ਨੇ, ਠੀਕ ਆ ਜੀ। ਤੇ ਪਸ਼ੂ ਆਲਮੋਸਟ ਜਿੰਨੇ ਵੀ ਆ ਸਾਰੇ ਸੋਏ ਸਵਾਏ ਨੇ, ਕੁਝ ਕੁ ਬੌਲੇ ਤੇ ਆ, ਕੁਝ ਕੁ ਦੁੱਧ ਤੇ ਆ। ਪੂਰੀ ਗੱਲਬਾਤ ਨਿਸ਼ਾਨ ਦੇ ਨਾਲ ਕਰ ਲਾਂਗੇ ਵੀਰ ਦੇ ਨਾਲ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਾਕੀ ਇੱਕ ਰਿਕੁਐਸਟ ਇਹ ਵੀ ਆ ਦੋਸਤੋ, ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ। ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਆਪਣੀ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਜੋ ਲੈਨੇ ਆ ਇਨਫੋਰਮੇਸ਼ਨ ਬਾਈ ਨਿਸ਼ਾਨ ਤੋਂ ਵੀ ਕੀ ਅੱਜ ਪਸ਼ੂਆਂ ਦੀ ਡਿਟੇਲ ਆ। ਬਾਕੀ ਭਾਅ ਪੜਤਾ ਪੁੱਛਾਂਗੇ ਦੋਸਤੋ ਕਿੰਨਾ ਮੁੱਲ ਆ, ਫਿਰ ਬਿਲਕੁਲ ਵੀਡੀਓ ਦੇ ਵਿੱਚ ਹੀ ਮੁੱਲ ਕੀਤਾ ਜਾਊਗਾ। ਨਿਸ਼ਾਨ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਉਹ ਠੀਕ ਠਾਕ ਜੋ?
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ।
ਮਸਾਂ ਹੀ ਟਾਈਮ ਕੱਢਿਆ ਹੈ ਵੀਡੀਓ ਬਣਾਉਣ ਲਈ।
ਮੈਂ ਨਾ ਵੀ ਆਪਣਾ ਟਾਈਮ ਹੀ ਆ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਤੇ
ਹੋਰ ਰਾਜ ਸੰਧੂ ਚੈਨਲ ਆਇਆ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਤੇ ਵੱਧ ਤੋਂ ਵੱਧ ਰਾਜ ਸੰਧੂ ਚੈਨਲ ਨੂੰ ਸਪੋਰਟ ਕਰੋ ਵੀਰ ਭਰਾਓ ਸਾਰੇ ਜਾਣੇ।
ਠੀਕ ਆ ਜੀ, ਮਿਹਰਬਾਨੀ ਭਰਾ।
ਹਾਂਜੀ, Thank you ਭਰਾ ਜੀ।
ਤੇ ਨਿਸ਼ਾਨ ਬਾਈ ਦੇ ਕੋਲ ਜਿਹੜੇ ਦੋਸਤੋ ਪਸ਼ੂ ਇਸੇ ਤਰ੍ਹਾਂ ਵਿਕਰੀ ਵਾਲੇ ਆਉਂਦੇ ਆ।
ਹਾਂਜੀ
ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਦਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ। ਮੱਝਾਂ ਹੋਣ, ਵਹਿੜਾਂ ਹੋਣ, ਇਸੇ ਤਰ੍ਹਾਂ ਪਸ਼ੂ ਆਉਂਦੇ ਆ। ਦੋ ਡੰਗ ਚੋਵੋ, ਤਿੰਨ ਟਾਈਮ ਚੋਵੋ, ਠੀਕ ਆ ਜੀ। ਤੇ ਬਿਲਕੁਲ ਤਰਨਤਾਰਨ ਸਾਹਿਬ ਹੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਛਾ ਨਿਸ਼ਾਨ, ਪਸ਼ੂ ਅੱਜ ਤਿੰਨ ਮੱਝਾਂ ਤੇ ਤਿੰਨ ਹੀ ਵਹਿੜਾਂ, ਠੀਕ ਆ।
ਹਾਂਜੀ, ਤਿੰਨ ਮੱਝਾਂ ਤਿੰਨ ਵੈੜਾਂ ਭਾਜੀ।
ਤੇ ਪਸ਼ੂ ਸਾਰੇ ਸੂਏ ਨੇ,
ਹਾਂਜੀ, ਸਾਰੇ ਸੂਏ ਸਵਾਏ, ਇੱਕ ਵੈੜ ਗੱਭਣ ਆ ਬਸ ਕੱਲੀ ਸਾਢੇ ਛੇ ਮਹੀਨਿਆਂ ਦੀ।
ਇੱਕ ਵੈੜ ਗੱਭਣ ਦਿਖਾ ਦਾਂਗੇ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਹੋ ਗਈ ਉਹ, ਦੁੱਧੋਂ ਡਰਾਈ ਆ ਤਾਂ ਠੀਕ ਆ।
ਹਾਂਜੀ, ਦੁੱਧੋਂ ਡਰਾਈ ਗਿਆ, ਥਾਣ ਪਾਸ ਕਰਾ ਦੂ ਗਿਆ ਵੈੜ।
ਥਣ ਪਾਸ ਥਣ ਪਾਸ ਕਰਾ ਦੂਗੀ, ਦੁੱਧੋਂ ਡਰਾਈ ਆ, ਕੋਈ ਕਿਲੋ ਅੱਧਾ ਕਿਲੋ ਚੋ ਕੇ, ਪਾਈਆ ਖੰਡ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ।
ਹਾਂਜੀ,
ਨਿਸ਼ਾਨ, ਪਹਿਲੇ ਨੰਬਰ ਤੇ ਵੀਰਾ ਮੈਂ ਆ ਗਈ ਆਪਣੇ ਕੋਲ ਨੀਲੀ ਦੇ ਵਿੱਚ, ਤੀਜਾ ਸੂਆ।
ਇਹ ਵੀਰ ਜੀ ਤੀਜਾ ਸੂਆ ਸੂਈ ਆ। ਹਾਂਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੋ ਇਹਦੇ।
ਅੱਛਾ ਜੀ,
ਹਾਂਜੀ, ਐਮ ਉਨੱਤੀ ਦਾ ਜੋ ਕੱਟਾ ਇਹਦੇ ਮਗਰ।
ਐਮ ਉਨੱਤੀ ਦਾ ਤੇ ਤੀਜਾ ਹੀ ਸੂਆ, ਤਿੰਨ ਦਿਨ ਹੋਏ ਸੂਈ ਨੂੰ,
ਹਾਂਜੀ ਹਾਂਜੀ, ਤਿੰਨ ਦਿਨ ਹੋਏ ਸੂਈ ਨੂੰ ਤੇ ਨੌ ਕਿਲੋ ਦੁੱਧ, ਨੌ ਕਿਲੋ ਬੋਲਾ ਜੋ ਸੱਚ।
ਬੌਲਾ।
ਹਾਂਜੀ, ਚਵਾ ਪਸਮਾ ਇੱਕ ਨੰਬਰ ਭਾਜੀ।
ਤੇ ਚਵਾ ਪਸਮਾ ਕਿੱਦਾਂ ਜੀ? ਠੀਕ ਹੈ ਜੀ।
ਹਾਂਜੀ, ਥਾਣ ਭਾਂਡੇ ਦੀਆਂ ਭਾਜੀ ਪੂਰੀ ਸਾਫ ਆ।
ਲਓ ਵੀ ਦੋਸਤੋ, ਆਹ ਦੇਖੋ ਜੀ, ਥਣ ਭਾਂਡਾ ਵੇਖ ਕੇ ਚੈੱਕ ਕਰੋ ਦੋਸਤੋ। ਅਡਰ ਕੁਆਲਿਟੀ ਕਾਫੀ ਸੋਹਣੀ ਆ, ਵੱਡੇ ਅਡਰ ਦੇ ਵਿੱਚ ਆ। ਤੇ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰ ਲਈ ਆ?
ਸਾਢੇ ਪੰਜ ਤੋਂ ਸਾਢੇ ਛੇ ਭਾਜੀ ਆਪਣੀ ਚਵਾਈ ਹੁੰਦੀ ਆ।
ਠੀਕ ਹੈ ਜੀ।
ਹਾਂਜੀ, ਪੱਕੀ ਬਾਰਾਂ ਮਹੀਨੇ ਇਹੋ ਚਵਾਈ ਆਪਣੀ ਭਾਜੀ।
ਲਓ ਜੀ, ਠੀਕ ਹੈ ਜੀ। ਸਾਢੇ ਪੰਜ ਛੇ ਵਜੇ ਜਿਹੜੀ ਦੋਸਤੋ ਸ਼ਾਮ ਨੂੰ ਤੇ ਸਵੇਰ ਬਿਲਕੁਲ ਇਸੇ ਟਾਈਮ ਤੇ ਚਵਾਈ ਆ।
ਥਾਣ ਭਾਂਡੇ ਦੀ ਪੂਰੀ ਭਾਜੀ ਪੂਰੀ ਸਾਫ ਆ।
ਹੂੰ
ਆਵੇ ਲੇਵਾ ਲੂਆ ਬਹੁਤ ਵੱਡਾ ਇਹਦਾ।
ਆਹ ਦੇਖੋ ਜੀ, ਠੀਕ ਆ। ਸੋ ਵੱਡੇ ਆਰਡਰ ਦੇ ਵਿੱਚ ਆ ਦੋਸਤੋ, ਖੁੱਲਾ ਹਵਾਨਾ ਹੈ ਤੇ ਬਿਲਕੁਲ ਠੀਕ ਹੈ, ਵਜਨ ਲੋਡ ਪੂਰਾ ਤੇ ਨਿਸ਼ਾਨ ਨਿਸ਼ੂਨ ਪ੍ਰੋਪਰ, ਜਿਵੇਂ niliravi ਦੀਆਂ ਮੱਝਾਂ ਵਿੱਚ ਆਪਾਂ ਦੇਖਦੇ ਹਾਂ ਵੀ ਨਿਸ਼ਾਨ ਪ੍ਰੋਪਰ ਉਸੇ ਤਰ੍ਹਾਂ ਹੀ ਆ, ਠੀਕ ਆ।
ਪੂਰੀ ਵਜਨ ਵੱਟੇ ਵਾਲੀ ਆ ਭਾਜੀ, ਕੋਈ ਹੌਲੀ ਨਹੀਂ ਮੱਝ, ਫਿੱਕੀ ਨਹੀਂ ਆ।
ਤੇ ਬਾਕੀ ਆਪਣਾ ਨਿਸ਼ਾਨ ਹੁਣ ਬੌਲਾ ਕਿੰਨਾ ਦੱਸਿਆ? ਅੱਠ ਕਿਲੋ।
ਬੋਲਾ ਨੌਂ ਕਿਲੋ ਭਾਜੀ, ਪੱਕਾ ਲੀਟਰ ਵਾਲਾ।
ਲਿਆਓ ਖੋਲ ਲਈਏ ਫਿਰ।
ਹਾਂਜੀ,
ਅੱਠ ਨੌਂ ਕਿਲੋ ਜਿਹੜਾ ਦੋਸਤੋ, ਨੌਂ ਕਿਲੋ ਬੌਲਾ ਜਿਹੜਾ ਬਿਲਕੁਲ ਹਾਜ਼ਰ ਆ ਤੇ ਮੱਥਾ ਮੁੱਥਾ ਬਿਲਕੁਲ ਬੱਲਾ, ਸੈਂਟਰ ਜਿਹੜਾ ਸਟੇਟ ਕੱਟ ਆਉਂਦਾ ਦੋਸਤੋ, ਬਿਲਕੁਲ ਬੱਗੀ ਨਾਸ ਦੇਖਿਓ, ਠੀਕ ਹੈ ਜੀ।
ਜਾਂਦੀ ਆ।
ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਹੈ ਜੀ। ਤੇ ਆਹ ਦੇਖੋ ਜੀ, ਠੀਕ ਹੈ, ਠੀਕ ਆ। ਅੱਛਾ ਨਿਸ਼ਾਨ, ਕੀ ਮੁੱਲ ਕੀ ਕਰਦੇ ਇਹਦਾ ਡਿਮਾਂਡ?
ਮੁੱਲ ਵੀ ਜੀ ਪਚਾਸੀ ਹਜ਼ਾਰ ਕਰਦੇ ਆ, ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤਿਰਾਸੀ ਦੀ।
ਹਾਂਜੀ, ਬਾਰਾਂ ਤੇਰਾਂ ਕਿਲੋ ਭਾਜੀ ਇਹਨੇ ਦੁੱਧ ਭਰਨਾ ਹੈ।
ਠੀਕ,
ਅੱਜ ਤਿੰਨ ਦਿਨ ਹੋ ਗਏ ਸੂਈ ਨੂੰ, ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਜੋ ਜੇਰ ਦੀ ਸਾਰੀ ਡਿਟੇਲ ਹੈਗੀ ਜੀ ਆਪਣੇ ਤੋਂ।
ਹਾਂਜੀ,
ਜੇਰ ਵੀ ਇਹਨੇ ਪ੍ਰੋਪਰ ਪਾਈ ਆ।
ਠੀਕ ਹੈ ਜੀ।
ਨੌਂ ਕਿਲੋ ਬਾਲਾ ਜੋ, ਦੋ ਡੰਗ ਚੋਲਣ, ਤਿੰਨ ਡੰਗ ਚੋਲਣ, ਅਗਲੇ ਨੇ ਤਸੱਲੀ ਕਰਨੀ ਆ।
ਹਾਂ
ਆਪਾਂ ਨੂੰ ਕੱਲਾ ਸਾਈ ਬਿਆਨੇ ਨਾਲ ਨਹੀਂ ਮਤਲਬ, ਪਰ ਭਾਜੀ ਆਪਾਂ ਨੂੰ ਕੋਈ ਸਾਈ ਬਿਆਨਾ ਵੀ ਨਹੀਂ ਪਾਉਂਦਾ, ਪਰ ਖਰਾਬ ਨਾ ਕੋਈ ਵੀਰ ਮੇਰਾ ਕਰੇ।
ਬਿਲਕੁਲ ਬਿਲਕੁਲ,
ਹਾਂਜੀ, ਤੇ ਜਿੰਨੇ ਵੀ ਆਪਾਂ ਪਸ਼ੂ ਪਾਵਾਂਗੇ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਤਸੱਲੀ ਇੰਨੀ ਕਾ ਵੀ ਕੋਈ ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ, ਸਭ ਤੋਂ ਵੱਡੀ ਗੱਲ।
ਆਪਾਂ ਨੂੰ ਇਹ ਨਹੀਂ ਆ ਭਾਜੀ ਇੱਕ ਟਾਈਮ ਚਵਾ ਕੇ ਤੇ ਪਸ਼ੂ ਦੇ ਦੇਣਾ। ਆਪਣੇ ਵੱਲੋਂ ਭਾਵੇਂ ਦੋ ਡੰਗ ਚੋਣ, ਤਿੰਨ ਡੰਗ ਚੋਣ, ਆਪਾਂ ਤੁਹਾਨੂੰ ਵੀ ਪਤਾ ਕੋਠੀ ਪਾਈ ਹੋਣ ਤੇ ਰਹਿਣ ਦਾ ਵੀ ਬੰਦੋਬਸਤ ਹੈਗਾ ਵਾ।
ਹਾਂਜੀ ਬਿਲਕੁਲ ਜੀ,
ਇੱਥੇ ਆਪਾਂ ਰੱਖਾਂਗੇ ਦੋ ਦਿਨ ਚੋਣ, ਤਿੰਨ ਟਾਈਮ ਚੋਣ, ਆਪਦੀ ਤਸੱਲੀ ਪੂਰੀ ਕਰਕੇ ਖੜਨਾ।
ਨਹੀਂ ਜੀ ਬਿਲਕੁਲ ਸਹੀ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਆਪਦੀ ਤਸੱਲੀ ਆ, ਹਰ ਵਾਰ ਆਪਾਂ ਕਹਿੰਦੇ ਆ ਵੈਸੇ ਵੀ ਆਪਦੀ ਤਸੱਲੀ ਜ਼ਰੂਰ ਕਰੋ, ਠੀਕ ਆ। ਕੋਈ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਨੌਂ ਕਿਲੋ ਜਿਹੜਾ ਅੱਜ ਬੌਲੇ ਤੇ ਬਿਲਕੁਲ ਹਾਜ਼ਰ ਚੱਲਦੀ ਪਈ ਆ, ਠੀਕ ਆ। ਅੱਛਾ ਨਿਸ਼ਾਨ, ਅਗਲੀ ਆਪਣੇ ਕੋਲ ਮੱਝ ਦੀ ਕੀ ਡਿਟੇਲ ਆ?
ਉਹੀ ਭਾਜੀ ਤੀਜਾ ਸੂਆ ਸੂਈ ਆ, ਲੋਹੀ ਦੇ ਵਿੱਚ ਆਉਂਦੀ ਆ।
ਅੱਛਾ ਹਾਂਜੀ, ਲਓ ਜੀ, ਲੋਹੀ ਦੇ ਵਿੱਚ ਜਿਹੜੀ ਦੋਸਤੋ ਆਉਂਦੀ ਆ, ਠੀਕ ਆ।
ਚਾਨਣ ਮਾਰ ਓਏ ਥੋੜੀ। ਹਾਂਜੀ ਹਾਂਜੀ, ਥੋੜੀ ਡਰਦੀ ਜੋ, ਚੰਗਾ ਤੁਹਾਡੇ ਤੋਂ ਡਰਦੀ ਜੋ।
ਤੇ ਕਈ ਨਾ ਦੋਸਤੋ ਪਸ਼ੂ ਜਿਹੜਾ ਨਵਾਂ ਬਿਲਕੁਲ ਥੋੜਾ ਬਹੁਤਾ ਡਰਦਾ। ਤੇ ਸੂਆ ਕਿੰਨਵਾਂ ਸੂਈ ਏ?
ਸੂਆ ਤੀਜਾ ਸੂਈ ਵੀਰ ਜੀ।
ਸੂਆ ਤੀਜਾ ਸੂਈ ਹੈ ਜੀ, ਤੇ ਸੂਆ ਤੀਜਾ ਸੂਈ ਹੈ, ਠੀਕ ਹੈ ਜੀ।
ਧਿਆਨ ਨਾਲ ਤੂੰ ਪਛਾਣ ਰਹੀ ਰਵਿੰਦਰਾ ਆਵੇ ਵੀਰ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦਿਨ ਦਸ ਦਿਨ ਹੋਏ ਆ।
ਲਓ ਜੀ, ਦਸ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ। ਸੂਆ ਤੀਸਰਾ, ਦਸ ਕੁ ਦਿਨ ਦੀ ਸੂਈ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ।
ਹਾਂਜੀ ਭਾਜੀ, ਛੋਟੇ ਕੱਦ ਕਾਠ ਦੀ ਨਹੀਂ, ਵੱਡੇ ਦੀ ਆ।
ਹਾਈਟ ਵੀ ਫੁੱਲ ਵੱਡੀ ਹਾਈਟ ਆ, ਵੀ ਕੋਈ ਵੀਰ ਇਹ ਆਈਡੀਆ ਰੱਖ ਕੇ ਆਵੇ ਵੀ ਯਾਰ ਫੁੱਲ ਵੱਡੀ ਆਪਾਂ ਜਿਹੜੀ ਆ ਮੱਝ ਲੈਣ ਚੱਲੇ ਆ, ਠੀਕ ਆ।
ਹਾਂਜੀ
ਤੇ ਪੱਖ ਜਿਹੜਾ ਦੋਸਤੋ ਨੀਲੀ ਦਾ ਪੱਖ ਥੋੜਾ ਜਿਵੇਂ ਕ੍ਰੋਸ ਵੀਰ ਵੀ ਮੰਨ ਸਕਦਾ ਕੋਈ, ਬਿਲਕੁਲ ਹਵਾਨੇ ਦੇ ਵਿੱਚ ਚਟਾਕ ਦਾਗ ਆਹ ਦੇਖੋ, ਅੱਛਾ ਨਿਸ਼ਾਨ, ਕਿ ਦਸਾਂ ਦਿਨਾਂ ਦੀ ਸੂਈ ਆ ਤੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਹਾਂਜੀ, ਮਗਰਲੇ ਪੈਰ ਵੀ ਧੋਤੇ ਭਾਜੀ ਇਹਦੇ। ਹਾਂਜੀ, ਹਾਂਜੀ, ਦਸਾਂ ਦਿਨਾਂ ਦੀ ਸੂਈ ਆ। ਦੁੱਧ ਨੌ ਕਿਲੋ ਪੱਕਾ ਭਾਜੀ ਇਹ ਥੱਲੇ ਲੀਟਰ ਵਾਲਾ।
ਨੌ ਕਿਲੋ।
ਹਾਂਜੀ, ਆਪਾਂ ਗੱਲਾਂ ਨਾਲ ਨਹੀਂ ਕਹਿੰਦੇ, ਆਪਾਂ ਜਿਹੜੀ ਚੀਜ਼ ਕਹਿੰਦੇ ਆਪਾਂ ਚਵਾ ਕੇ ਤੇ ਚਵਾ ਕੇ ਦੇਣੀ ਆ।
ਲਓ ਜੀ, ਹਾਂਜੀ ਬਿਲਕੁਲ ਜੀ,
ਹਾਂਜੀ, ਇਹ ਨਹੀਂ ਹੁੰਦਾ ਆਪਾਂ ਗੱਲਾਂ ਇੱਥੇ ਮਾਰੀ ਜਾਵਾਂਗੇ, ਇੱਥੇ ਨਿਕਲੇ ਸੱਤ ਅੱਠ ਆਣ ਕੇ, ਉਹ ਗੱਲ ਨਹੀਂ ਹੈਗੀ ਵੀਰ ਜੀ ਆਪਣੇ 'ਚ।
ਹਾਂ
ਆਪਾਂ ਜਿੰਨੇ ਵੀ ਅੱਗੇ ਪਸ਼ੂ ਦਿੱਤੇ ਆਪਾਂ ਪੂਰੇ ਟਣਕਾ ਕੇ ਦਿੱਤੇ ਆ।
ਬਿਲਕੁਲ, ਆ ਕੋਈ ਲਾਂਭੇ ਵਾਲੀ ਗੱਲ ਵੀ ਨਹੀਂ ਆਏਗੀ।
ਹਾਂਜੀ, ਲਾਂਭੇ ਵਾਲੀ ਨਹੀਂ ਗੱਲ ਹੈਗੀ, ਕਿਉਂਕਿ ਵੀਰ ਭਰਾਵਾਂ ਨੇ ਪੈਸੇ ਲਾਉਣੇ, ਆਪਾਂ ਵੀ ਲਾ ਕੇ ਲਿਆਂਦੇ ਆ।
ਹਾਂਜੀ
ਦੋ ਢਾਈ ਹਜ਼ਾਰ ਮਹਾ ਨਫਾ ਮਿਲਣਾ ਹੁੰਦਾ, ਜੇ ਲਾਮਾ ਹੀ ਲੈ ਲਿਆ ਗਾਲਾਂ ਹੀ ਲੈ ਲਈਆਂ ਤੇ ਫਾਇਦਾ ਕੀ ਰਿਹਾ ਵੀਰ ਜੀ ਵੇਚਣ ਦਾ।
ਸਹੀ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਮੱਝ ਬਿਲਕੁਲ ਤੀਸਰਾ ਸੂਆ ਸੂਈ ਹੈ, ਨੌ ਦਸ ਨੌ ਦਸ ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ, ਤੇ ਥੱਲੇ ਬੱਚਾ ਜਿਹੜਾ ਇਹਦੇ ਮਗਰ ਉਹ ਕੱਟਾ ਹੈ, ਕੱਟਾ ਨਾ?
ਉਹ ਕੱਟਾ ਵਿਖਾ ਦਿੰਨੇ, ਉਹ ਉਹਦਾ ਵੀ ਕੱਟਾ ਵਾ ਤੇ ਇਹਦਾ ਵੀ ਕੱਟਾ ਵਾ।
ਹਾਂਜੀ ਲਓ ਜੀ, ਬੱਚੇ ਦਿਖਾਈਏ। ਆਹ ਦੇਖੋ, ਜਿਹੜੀ ਇਹ ਪਹਿਲੇ ਨੰਬਰ ਪਹਿਲੇ ਨੰਬਰ ਵਾਲੀ ਸੀ ਜਿਹੜੀ ਦੋਸਤੋ ਨੀਲੀ ਐਮ ਉਨੱਤੀ ਦਾ ਮਗਰ ਕੱਟਾ ਜੀ।
ਆਹ ਬੱਚੇ ਦੇ ਨਾਲ ਨਾੜੂ ਜੋ ਨਾਲ ਹੀ ਆਵੇ, ਤਿੰਨਾਂ ਦਿਨਾਂ ਦੀ ਸੂਈ। ਹਾਂਜੀ, ਪਹਿਲੇ ਨੰਬਰ ਵਾਲੀ ਦਾ। ਹਾਂਜੀ, ਐਮ ਉਨੱਤੀ ਦਾ ਕੱਟਾ ਜੋ, ਮਗਰ ਮਾੜੀ ਜੀ ਪੂਛ ਚਿੱਟੀ ਜੋ, ਬਾਕੀ ਸਾਰਾ ਹੀ ਕਾਲਾ, ਅੱਖਾਂ ਉੱਖਾਂ ਵੀ।
ਲਓ ਜੀ, ਅਗਲਾ ਜਿਹੜਾ ਦਸਾਂ ਦਿਨਾਂ ਦੀ ਸੂਈ ਜਿਹੜੀ, ਲਓ ਜੀ, ਬਾਕੀ ਇਹ ਦਸਾਂ ਦਿਨਾਂ ਦੀ ਸੂਈ, ਇਹ ਮਗਰ ਜਿਹੜਾ ਮੇਲ ਕਾਫ ਕੱਟਾ ਹੈ, ਠੀਕ ਹੈ।
ਹਾਂਜੀ, ਆਹ ਦੂਜੇ ਨੰਬਰ ਵਾਲੀ ਦਾ ਜੋ। ਹਾਂਜੀ
ਆਹ ਦੇਖੋ, ਠੀਕ ਹੈ, ਲਿਓ ਜੀ, ਠੀਕ ਹੈ। ਸੋ ਮੱਝ ਵੱਡੇ ਕੱਦ ਕਾਠ ਦੀ ਹੈ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਹੇ ਹਾਂ।
ਹਾਂਜੀ,
ਨਿਸ਼ਾਨ ਖੁੱਲ ਕੇ ਦਿਖਾਓ ਥੋੜਾ ਜਿਹਾ ਜਿਹੜਾ ਪਸ਼ੂ ਦੋਸਤੋ ਫਿਰ ਡਰਦਾ, ਠੀਕ ਹੈ ਜੀ,
ਡਰਦਾ ਵਾ ਵੀਰ ਜੀ, ਥੋੜਾ ਧਿਆਨ ਨਾਲ ਚੰਗਾ। ਬਸ ਬਸ ਕਰਮ ਵਾਲੀਏ ਜਾਣ ਓਏ,
ਉਹਨੇ ਸੰਭਲ ਕੇ ਮਾੜਾ ਜਿਹਾ।
ਲਾਈਟ ਭਰਾਵਾ ਅੱਗੇ ਰੱਖਿਆ ਕਰ।
ਲਓ ਜੀ, ਠੀਕ ਹੈ,
ਤੇ ਹੁਣ ਹਨੇਰੇ ਕਰਕੇ ਨਾ ਭਾਵੇਂ ਦਿਖੇ, ਪਿਓਰ ਲੋਹੀ ਆ, ਲੋਹੀ ਝੋਟੀ।
ਬਿਲਕੁਲ ਜੀ।
ਹਾਂਜੀ, ਇਹਦਾ ਵੀਰ ਜੀ ਪਚਾਸੀ ਹਜ਼ਾਰ ਆ, ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਨਿਸ਼ਾਨ, ਕੀ ਮੁੱਲ ਵੀਰ ਕਰੇਗਾ ਦਾ? ਹਾਂਜੀ,
ਥੋੜਾ ਬੜਾ ਮਾਨਤਾਨ ਕਰ ਦਾਂਗੇ ਹਰ ਇੱਕ ਪਸ਼ੂ ਦੇ ਵਿੱਚੋਂ।
ਇਹ ਪਚਾਸੀ ਹੈ ਤੇ ਤਿਰਾਸੀ ਦੀ ਹੋ ਜੂ।
ਹਾਂਜੀ ਹਾਂਜੀ, ਤਿਰਾਸੀ ਦੀ ਹੋ ਜਾਊਗੀ, ਥੋੜਾ ਬੜਾ ਛੋਟ ਛੱਪਾ ਹੋ ਜਾਊ ਬਾਕੀ ਮੌਕੇ ਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਤਿਰਾਸੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ, ਠੀਕ ਆ। ਤੇ ਚਵਾ ਪਸਮਾ ਚੰਗਾ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰ ਲੇ, ਠੀਕ ਆ। ਇੱਕ ਹਾਂਜੀ, ਲਓ ਜੀ,
ਇਹ ਭਾਜੀ ਪੰਜਾਂ ਦਿਨਾਂ ਦੀ ਸੂਈ ਜੋ, ਮਗਰ ਇਹਦੇ ਕੱਟੀ ਜੋ। ਹਾਂਜੀ, ਨੌ ਕਿਲੋ ਦੁੱਧ ਰੈਡੀ ਜੋ ਇਹਦੇ ਥੱਲੇ ਭਾਜੀ।
ਨੌ ਕਿਲੋ ਦੁੱਧ ਰੈਡੀ।
ਹਾਂਜੀ, ਇਹਦੇ ਬੱਚੇ ਦੇ ਨਾਲ ਨਾੜੂ ਜੋ।
ਲਓ, ਪੰਜਾਂ ਕੁ ਦਿਨਾਂ ਦੀ ਸੂਈ, ਇਹ ਸੂਆ ਦੂਜਾ।
ਹਾਂਜੀ, ਪੰਜਾਂ ਦਿਨਾਂ ਦੀ ਸੂਆ ਦੂਜਾ ਸੂਈ ਆ।
ਲਓ ਜੀ, ਬਿਲਕੁਲ ਸਿੰਗਾਂ ਸੁੰਗਾਂ ਦੀ ਵੇਖੋ ਬਣਤਰ ਕੁੰਡੀ ਆ ਬਿਲਕੁਲ, ਮੱਥਾ ਬੱਲਾ ਤੇ ਪੈਰ ਜਿਵੇਂ ਬਿਲਕੁਲ ਜਿਵੇਂ ਨੀਲੀ ਦੇ ਵਿੱਚ ਪੈਂਦੀ ਆ।
ਆਵੇ ਠੋਡੀ ਦੇ ਵੀ ਥੱਲੇ ਜਵਾਬ ਹੈਗਾ ਇਹਦੇ ਚਿੱਟਾ। ਹਾਂਜੀ, ਚਾਰੇ ਖੋਰ ਧੋਤੇ ਭਾਜੀ,
ਚਾਰੇ ਖੁਰ ਧੋਤੇ, ਅਗਲੇ ਖੁਰਾਂ ਤੇ ਜਵਾਬ ਆ ਦੋਸਤੋ, ਮਗਰਲੇ ਬਿਲਕੁਲ ਤੁਹਾਨੂੰ ਗਿੱਠ ਗਿੱਠ ਦਿਸ ਪੈਣੇ ਆ। ਤੇ ਝੋਟੀ ਦੂਜਾ ਸੂਆ, ਪੰਜਾਂ ਦਿਨਾਂ ਦੀ ਸੂਈ, ਮਗਰ ਇਹਦੇ ਵੀ ਕੱਟਾ ਹੀ ਹੈ ਜੀ, ਮਗਰ ਕੱਟੀ ਹੈ।
ਮਗਰ ਕੱਟੀ ਇਹਦੇ ਭਾਜੀ, ਆਹ ਕੱਟੀ ਆ ਬੋਲੀ ਬੱਗੀ ਇਹਦੇ ਮਗਰ,
ਲਓ ਕੱਟੀ ਦਿਖਾ ਦਈਏ। ਲਓ ਜੀ, ਇਹ ਮਗਰ ਫੀਮੇਲ ਕਾਫ, ਆਹ ਦੇਖੋ ਜੀ, ਠੀਕ ਆ, ਇਹ ਮਗਰ ਕੱਟੀ ਆ ਫੀਮੇਲ।
ਮਗਰਲੇ ਇਹਦੇ ਮਾੜੇ ਮਾੜੇ ਪੈਰ ਧੋਤੇ ਜੋ।
ਲਓ ਜੀ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਜੀ, ਪੰਜਵੇਂ ਦਿਨ ਦੀ ਸੂਈ ਆ, ਠੀਕ ਆ ਜੀ।
ਹਾਂਜੀ, ਆ ਨਾੜੂ ਨਾਲ ਜੋ ਬੱਚੇ ਦੇ। ਹਾਂਜੀ, ਪੰਜਾਂ ਦਿਨਾਂ ਦੀ ਸੂਈ ਆ।
ਆਹ ਦੇਖੋ, ਠੀਕ ਆ। ਤੇ ਨਿਸ਼ਾਨ ਹੁਣ ਪੰਜਾਂ ਦਿਨਾਂ ਦੀ ਸੂਈ ਹੈ ਤੇ ਕੀ ਬੌਲੇ ਦੀ ਸਿਚੁਏਸ਼ਨ ਕੀ ਮਿਲੇ?
ਨੌ ਕਿਲੋ ਭਾਜੀ ਰੈਡੀ, ਨੌ ਕਿਲੋ।
ਨੌ।
ਜਿਹੜਾ ਆਪਾਂ ਜਿੰਨੇ ਪਸ਼ੂਆਂ ਦੱਸਣ ਦੇ ਜਿੰਨਾ ਦੁੱਧ ਹੈਗਾ ਆਪਾਂ ਲੀਟਰ ਮਾਰ ਕੇ ਆ ਦੇਣਾ ਵਾ, ਭਾਵੇਂ ਦੋ ਤਿੰਨ ਟਾਈਮ ਬਾਲਟੀ ਉਲਟ ਪਲਟ ਕਰ ਲੈਣਾ ਤੇ ਆਪਣੀ ਫੁੱਲ ਗਰੰਟੀ ਹੋਊਗੀ।
ਹਾਂ
ਦੁੱਧ ਜਿੰਨਾ ਦੱਸਿਆ ਭਾਜੀ ਓਨਾ ਹੀ ਨਿਕਲੂ, ਘੱਟ ਨਹੀਂ ਨਿਕਲਦਾ, ਬਾਅਦ ਭਾਵੇਂ ਜਾਵੇ।
ਠੀਕ ਆ ਜੀ। ਤੇ ਚਵਾ ਚਬੂਤ ਕਿੱਦਾਂ ਨਿਕਲੀ?
ਚਵਾ ਭਾਜੀ ਇੱਕ ਨੰਬਰ ਆ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਨੌ ਕਿਲੋ ਜਿਹੜਾ ਦੁੱਧ ਕੋਈ ਵੀਰ ਮੰਨ ਲੇ, ਕੱਚਾ ਬੌਲਾ ਮੰਨ ਲੇ, ਠੀਕ ਆ ਜੀ, ਪੰਜਵੇਂ ਦਿਨ ਦੇ ਵਿੱਚ, ਠੀਕ ਆ। ਬਾਕੀ ਬਿਲਕੁਲ ਨਵੀਂ ਝੋਟੀ ਆ, ਦੂਜਾ ਸੂਆ ਦੋਸਤੋ ਸੂਈ ਆ, ਠੀਕ ਆ, ਤੇ ਨੀਲੀ ਦੇ ਵਿੱਚ ਆਉਂਦੀ ਆ, ਠੀਕ ਆ। ਆਹ ਦੇਖੋ ਜੀ, ਠੀਕ ਆ, ਸਿੰਗੀ ਸੁੰਗੀ ਬਹੁਤ ਸੋਹਣੀ।
ਬਸ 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 ਬਸ
ਬਾਕੀ ਪਸ਼ੂ ਦੇ ਵਿੱਚ ਦੋਸਤੋ ਕੋਈ ਘਾਟ ਵਾਧ ਹੋਈ, ਕੋਈ ਸੱਜੀ ਖੱਬੀ ਬਹਿਣੀ ਦੇ ਵਿੱਚ ਕੋਈ ਬਾਈ ਦਾ ਹੋਇਆ ਰੌਲਾ, ਉਹ ਆਪਾਂ ਦੱਸ ਦਵਾਂਗੇ। ਬਾਕੀ ਜੇਕਰ ਮੈਨੂੰ ਕੋਈ ਚੀਜ਼ ਮੁਸ਼ਕਲ ਨਹੀਂ ਨਜ਼ਰ ਆਊਗੀ ਤਾਂ ਮੈਂ ਇਹ ਵੀ ਦੱਸ ਦੂੰਗਾ ਵੀ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਫਾਲਟ ਨਹੀਂਗਾ, ਕੋਈ ਕਮੀ ਪੇਸ਼ੀ ਨਹੀਂ।
ਵੀਰ ਜੀ, ਜੋ ਵੀ ਫਾਲਟ ਹੋਊਗਾ ਆਪਾਂ ਪਹਿਲਾਂ ਹੀ ਦੱਸ ਦੇਣਾ ਵੀਰ ਜੀ ਫਾਲਟ ਹੈਗਾ ਵਾ।
ਹਾਂਜੀ, ਆਹ ਦੇਖੋ ਜੀ, ਸੋ ਆਰਡਰ ਦੀ ਕੁਆਲਿਟੀ ਵੇਖੋ, ਆਹ ਦੇਖੋ, ਠੀਕ ਆ।
ਚਵਾਈ ਚੂਈ ਭਾਜੀ ਇੱਕ ਨੰਬਰ ਆ।
ਤੇ ਨੌ ਕਿਲੋ ਜਿਹੜਾ ਬਿਲਕੁਲ ਦੁੱਧ ਵੀਰ ਮੰਨ ਲਏ, ਕੋਈ ਬੌਲੇ ਤੋਂ ਬਾਹਰ ਆਈ ਦਾ ਦੁੱਧ ਮੰਨ ਸਕਦਾ, ਠੀਕ ਆ, ਨੌ ਕਿਲੋ,
ਆ ਬਾਹਰ ਹੁੰਦੀ ਪੰਜਾਂ ਦਿਨਾਂ ਦੀ ਪੂਰੀ ਆਪਣੇ ਸੂਈ ਆ।
ਠੀਕ ਆ। ਤੇ ਇੱਕ ਸਾਰ ਲੇਵਾ ਬਿਲਕੁਲ, ਤੇ ਬਿਲਕੁਲ ਨੋਕ ਵਾਲਾ ਕਲਮੀ ਥਣ। ਅੱਛਾ, ਕੀ ਇਹਦਾ ਮੁੱਲ ਹੈ ਨਿਸ਼ਾਨ?
ਮੁੱਲ ਵੀਰ ਜੀ ਪਝੱਤਰ ਹਜ਼ਾਰ ਆ, ਬਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ, ਬਹੱਤਰ ਦੀ।
ਹਾਂਜੀ,
ਠੀਕ ਹੈ ਭਰਾ, ਬਹੱਤਰ ਹਜ਼ਾਰ ਦੀ ਜਿਹੜੀ ਆ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੂਗੀ।
ਝੋਟੀ ਵੀ ਤੁਹਾਨੂੰ ਪਤਾ ਸੋਹਣੀ ਨਵੀਂ ਝੋਟੀ ਆ, ਮੱਝਾਂ ਉਹ ਵੀ ਚੰਗੀਆਂ ਵਾ, ਹੌਲੀ ਕੋਈ ਨਹੀਂ ਹੈਗੀ ਭਾਜੀ ਮੱਝ।
ਹਾਂ ਸਹੀ ਹੈ ਜੀ।
ਹਾਂਜੀ,
ਲਓ ਜੀ, ਇਹ ਬਹੱਤਰ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਬਾਕੀ ਥੋੜਾ ਬੋਲਾ ਮੌਕੇ ਤੇ ਛੋੜ ਛੱਪਾ ਹੋਊਗਾ, ਕੋਈ ਜ਼ਿਆਦਾ ਨਾ ਵੀਰ ਮੇਰਾ ਕਵੇ। ਅੱਗੇ ਵੀ ਆਪਾਂ ਗਾਵਾਂ ਪਾਈਆਂ, ਇਹਦੇ ਇੱਕ ਮੱਝ ਪਾਈ, ਜੋ ਜੋ ਰੇਟ ਮੰਗਿਆ ਉਹ ਉਹ ਰੇਟ ਤੇ ਆਪਾਂ ਦਿੱਤੇ ਭਾਜੀ।
ਠੀਕ ਆ ਜੀ।
ਹਾਂਜੀ, ਉਹ ਵੀ ਉਹਨਾਂ ਨੇ ਦੋ ਦੋ ਤਿੰਨ ਤਿੰਨ ਟਾਈਮ ਚੋ ਕੇ ਖੜੇ, ਉਦਾਂ ਆਪਾਂ ਕਾਹਲੀ ਕੀਤੀ ਨਹੀਂ ਆ।
ਹਾਂ ਹਾਂ, ਲੈ ਠੀਕ ਹੈ।
ਹਾਂਜੀ, ਕਿਉਂਕਿ ਸਾਰੇ ਵੀਰਾਂ ਭਰਾਵਾਂ ਨੇ ਪੈਸੇ ਲਾਉਣੇ ਹੁੰਦੇ, ਆਪਾਂ ਵੀ ਹੁਣ ਜਿੱਥੋਂ ਲਿਆਉਂਦੇ ਆਪਾਂ ਵੀ ਦੋ ਟਾਈਮ ਚੋ ਕੇ ਫਿਰ ਪਸ਼ੂ ਲਿਆਈਦਾ, ਉਦਾਂ ਪਸ਼ੂ ਨਹੀਂ ਲਿਆਈਦਾ ਭਾਜੀ।
ਨਹੀਂ ਫਾਇਦਾ ਤਾਂ ਜੀ ਅੱਗੇ ਆਪਾਂ ਭੈਣ ਭਰਾਵਾਂ ਨੂੰ ਸੇਲ ਕਰਨਾ
ਹਾਂਜੀ, ਕਿਉਂਕਿ ਅਗਲੇ ਉਹ ਉੱਥੇ ਜਿੱਥੋਂ ਲਈਦਾ ਪਸ਼ੂ ਆਂਦੇ ਤੁਸੀਂ ਲੀਟਰ ਮਾਰਦੇ ਜੇ, ਅਸੀਂ ਕਿਹਾ ਵੀਰ ਜੀ ਅਸੀਂ ਵੀ ਲੀਟਰ ਗਾਂ ਮਾਰ ਕੇ ਦੇਣਾ, ਅਗਲੇ ਨੇ ਪੈਸੇ ਲਾਉਣੇ ਆ।
ਲਾਉਣੇ ਆ ਜੀ, ਤੇ ਇਹ ਲੱਗੀ ਫੱਬੀ ਥੋੜਾ ਦਿੱਤੇ ਜਾਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਨਿਸ਼ਾਨ ਇਹ ਤਾਂ ਆਪਣੇ ਕੋਲ ਹੋ ਗਈਆਂ ਮੱਝਾਂ ਜੀ।
ਆਹ ਸਾਢੇ ਛੇ ਮਹੀਨਿਆਂ ਦੀ ਗੱਭਣਿਆ ਵੱਛੀ ਜਰਸੀ ਆ।
ਠੀਕ ਆ ਜੀ।
ਹਾਂਜੀ
ਲਓ ਜੀ, ਅੱਗੇ ਪਸ਼ੂ ਜਿਹੜੇ ਦੋਸਤੋ ਜਰਸੀ ਜਿਹੜੀ ਅੱਗੇ ਤੁਹਾਨੂੰ ਵੱਛੀ ਦਿਖਾਉਣੇ ਆ, ਠੀਕ ਆ, ਕ੍ਰੋਸ ਪਾਣ ਦੇ ਵਿੱਚ ਆ।
ਹਾਂਜੀ, ਇਹ ਦੂਜਾ ਸੂਆ ਜੋ ਆਪਾਂ ਪਹਿਲਣ ਵੱਛੀ ਆਪਣੇ ਤੋਂ ਹੀ ਗਈ ਆ।
ਹਾਂਜੀ, ਲਓ ਜੀ।
ਹਾਂਜੀ,
ਤੇ ਇਹਦਾ ਮਤਲਬ ਹੁਣ
ਇਹ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਰਹੀ ਆ ਸੱਜਰ ਸੂਈ।
ਕਿੰਨਵੇਂ ਸੂਬੇ ਲਈ ਗੱਭਣ ਹੈ?
ਇਹ ਦੂਜੇ ਸੂਏ ਲਈ ਗੱਭਣ ਆ ਭਾਜੀ, ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ, ਗਰੰਟੀ ਫੁੱਲ, ਭਾਵੇਂ ਵੀਰ ਮੇਰਾ ਕੋਈ ਲਿਖਾ ਕੇ ਲੈ ਜੇ।
ਠੀਕ ਆ। ਤੇ ਦੁੱਧ ਕੋਈ ਚੈੱਕ ਚੁੱਕ ਕਰਾਉਣ ਜੋਗਾ ਹੈਗਾ?
ਹਾਂਜੀ ਹਾਂਜੀ, ਉਹ ਥਾਣ ਪਾਸ ਕਰਾ ਦੂਗੀ ਭਾਜੀ, ਦੁੱਧੋਂ ਡਰਾਈ ਕਰਤੀ ਆ।
ਠੀਕ ਆ, ਠੀਕ ਆ।
ਹਾਂਜੀ,
ਦੁੱਧੋਂ ਦੋਸਤੋ ਬਿਲਕੁਲ ਆਪਾਂ ਕਹਿ ਲਈਏ ਪੰਜਾਬੀ 'ਚ ਦੁੱਧੋਂ ਭੱਜੀ ਆ, ਦੁੱਧੋਂ ਡਰਾਈ ਕਰਤੀ ਆ, ਠੀਕ ਆ। ਤੇ ਥਣ ਪਾਸ ਜਿਹੜੇ ਕਰਾ ਦੂਗੀ, ਜਿਹੜੇ ਕਿਸੇ ਵੀਰ ਨੇ ਖਰੀਦਣੀ ਆ, ਕੋਈ ਪਾਈਆ ਖੰਡ ਵਰਾ ਕੇ ਤੁਸੀਂ ਜਿਹੜੀ ਆ ਤਸੱਲੀ ਕਰ ਸਕਦੇ ਹੋ, ਠੀਕ ਆ।
ਤੇ ਬਿਲਕੁਲ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ। ਰੰਗ ਥੋੜਾ ਜਿਹਾ ਜਿਵੇਂ ਕਸਮੈਲਾ, ਬਿਲਕੁਲ ਗ੍ਰੇ ਕਲਰ ਦੇ ਵਿੱਚ, ਗ੍ਰੇ ਤੇ ਥੋੜਾ ਜਿਹਾ ਬਲੈਕ ਦਾ ਕੰਬੀਨੇਸ਼ਨ ਆ, ਠੀਕ ਆ। ਤੇ ਲੇਵਟੀ ਆ ਜਿਹੜੀ ਦੋਸਤੋ ਬਿਲਕੁਲ ਥਣ ਥੁਣ ਮੁੱਠੀ ਆ। ਸੋ ਤਸੱਲੀ ਕੋਈ ਵੀਰ ਆਪਦੀ ਬਿਲਕੁਲ ਚਵਾਈ ਕਰ ਸਕਦਾ। ਕੁਝ ਕੁ ਪਾਈਆ ਖੰਡ ਦੁੱਧ ਤੁਸੀਂ ਕੱਢ ਸਕਦੇ, ਵੈਸੇ ਦੁੱਧੋਂ ਜਿਹੜੀ ਆ ਡਰਾਈ ਕੀਤੀ ਆ, ਠੀਕ ਆ। ਸਾਢੇ ਛੇ ਮਹੀਨਿਆਂ ਦੀ ਗੱਭਣ, ਕੋਈ ਵੀਰ ਆਪਦੀ ਤਸੱਲੀ ਕਰਾ ਸਕਦਾ, ਠੀਕ ਆ ਜੀ।
ਬਸ ਬਸ,
ਖਰੀਦ ਬਿਲਕੁਲ ਸਾਈ ਬੇਨਾ ਕਰਕੇ ਤੁਸੀਂ ਆਪਦੀ ਜਿਹੜੀ ਆ ਚੈੱਕ ਪਾਸ ਕਰਾ ਸਕਦੇ ਜੇ।
ਓਏ ਹਟ, ਚੱਲ ਚੱਲ ਚੱਲ।
ਲਓ ਜੀ, ਠੀਕ ਆ। ਸੋ ਵੱਛੀ ਆ, ਪਹਿਲੇ ਸੂਬੇ ਵੀ ਬਾਈ ਨਿਸ਼ਾਨ ਦੇ ਕੋਲ ਸੀ ਇਹ, ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਸੀ। ਹੁਣ ਦੂਜੇ ਸੂਬੇ ਲਈ ਜਿਹੜੀ ਦੋਸਤੋ ਅੱਗੇ ਗੱਭਣ ਆ ਤੇ ਸਾਢੇ ਛੇ ਮਹੀਨੇ ਦੀ ਗੱਭਣ।
ਆਪਣੇ ਵੀਰ ਜੀ ਖਾਸ ਹੀ ਬੰਦੇ ਤੋਂ ਗਈ ਸੀ, ਆਪਣੇ ਯਾਰ ਦੋਸਤ ਤੋਂ, ਉਹ ਤੋਂ ਹੀ ਆਪਾਂ ਲਈ ਆ।
ਹਾਂਜੀ
ਜਿੰਨੇ ਦੀ ਵਿਕੂਗੀ ਆਪਾਂ ਵੇਚ ਦੇਣੀ, ਠੀਕ ਆ।
ਹਾਂਜੀ।
ਹਾਂਜੀ ਵੀਰ ਜੀ, ਬਾਈ ਹਜ਼ਾਰ ਮੁੱਲ ਇਹਦਾ।
ਤੇ ਕਿੰਨਾ ਮੁੱਲ ਨਿਸ਼ਾਨ? ਬਾਈ ਲੈਣ ਦੇਣ ਵਾਲੇ ਹਨਾ।
ਹਾਂਜੀ ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਸ਼ਾਨ ਛੋੜ ਛੱਪਾ ਆ ਜਾਊਗਾ।
ਚਲੋ ਹਰ ਇੱਕ ਪਸ਼ੂ ਦੇ ਵਿੱਚੋਂ ਚਲੋ ਹੁੰਦਾ ਹੀ ਆ, ਤੇ ਕੋਈ ਗੱਲ ਨਹੀਂ।
ਹਾਂਜੀ, ਧਿਆਨ ਨਾਲ।
ਇਸ ਤੋਂ ਬਾਅਦ ਦੋਸਤੋ ਦੋ ਵਹਿੜਾਂ ਜਿਹੜੀਆਂ ਤੁਹਾਨੂੰ ਹੋਰ ਦਿਖਾਉਣੀਆਂ ਨੇ, ਠੀਕ ਹੈ।
ਇਹ ਦੂਜਾ ਸੂਆ ਸੂਈ ਆ ਭਾਜੀ, ਮਗਰ ਵੱਛਾ ਜੋ ਆ, ਇਹਦੇ ਮਗਰ ਵੱਛਾ ਜੋ, ਦਸਾਂ ਦਿਨਾਂ ਦੀ ਸੂਈ ਜੋ।
ਹਾਂ ਠੀਕ ਹੈ ਜੀ। ਸੂਆ ਦੂਸਰਾ ਜੀ।
ਹਾਂਜੀ, ਠੰਡੀ ਸੀਲ ਸਲਾਗ ਗਿਆ ਭਾਜੀ।
ਲਓ ਜੀ ਸੂਆ ਦੋਸਤੋ, ਹਾਂ ਆ ਲਓ,
ਦੁੱਧ ਅੱਠ ਕਿਲੋ ਪੱਕਾ ਜੋ ਥੱਲੇ ਲੀਟਰ ਵਾਲਾ।
ਹਾਂ ਆ ਲਓ ਜੀ, ਠੀਕ ਆ। ਵੀ ਠੰਡੀ ਧੀਰੀ ਆ, ਸੀਲ ਸਾਊ। ਅੱਛਾ ਨਿਸ਼ਾਨ, ਇਹ ਸੂਆ ਕਿੰਨਵਾਂ ਦੱਸਿਆ ਦੂਜਾ?
ਸੂਆ ਦੂਜਾ ਸੂਈ ਵੀਰ ਜੀ, ਆਹ ਵੱਛਾ, ਦਸ ਦਿਨ ਹੋ ਗਏ ਜਾ ਵੱਛਾ ਡੱਬੇ ਰੰਗ ਦਾ ਮਗਰ।
ਦਿਨ ਕਿੰਨੇ ਕੁ ਹੋ ਗਏ ਆ? ਲਓ ਜੀ ਬੱਚਾ ਆਹ ਵੇਖੋ ਜੀ, ਬਿਲਕੁਲ ਡੱਬੇ ਰੰਗ ਦੇ ਵਿੱਚ ਮਗਰ ਇਹ ਬੱਚਾ, ਦਸਾਂ ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ,
ਤੇ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਅੱਠ ਕਿਲੋ ਭਾਜੀ ਪੱਕਾ।
ਅੱਠ ਕਿਲੋ।
ਹਾਂਜੀ, ਰਾਤੀ ਆਈ ਆ ਇਹ ਆਪਣੇ ਤੋਂ, ਆ ਜੋੜਾ ਹੀ ਰਾਤੀ ਆਇਆ ਵਾ।
ਹਾਂ ਠੀਕ ਆ।
ਹਾਂਜੀ
ਮਤਲਬ ਇਹ ਕੋਈ ਭੈਣ ਭਰਾ ਕੇ ਟਿਕਾ ਕੇ ਸੇਵਾ ਕਰੇਗਾ ਤੇ
ਹਾਂਜੀ ਹਾਂਜੀ, ਟਕਾ ਕੇ ਸੇਵਾ ਕਰਿਆ ਜੇ ਤੇ ਰਾਤੀ ਆਈਆਂ ਭਾਜੀ, ਵਧਣਗੀਆਂ ਦੁੱਧੋਂ, ਅਜੇ ਮੈਲਾ ਡਈ ਵੱਛੀ ਮਾਰਨਾ।
ਹਾਂ ਠੀਕ ਹੈ ਵੀਰ।
ਹਾਂਜੀ,
ਲਓ ਵੀ ਦੋਸਤੋ ਵੈੜ ਤੁਸੀਂ ਚੈੱਕ ਕਰ ਲਓ, ਤਸੱਲੀ ਨਾਲ ਦਿਖਾ ਦਿੰਦੇ। ਜਿਵੇਂ ਚੀਨੀ ਗਾਂ ਹੁੰਦੀ ਹੈ ਵੀ ਥੋੜੇ ਡਾਟ ਜਿਹੜੇ ਆ ਬਰੀਕ ਛੋਟੇ ਡਾਟ ਨੇ, ਤੇ ਭੋਡੀ ਆ, ਠੀਕ ਆ ਜੀ। ਸਿੰਗੋਂ ਸਿਰੋਂ ਗੱਲ ਕਰ ਲਈਏ ਤੇ ਭੋਡੀ ਆ, ਠੀਕ ਆ। ਆਹ ਦੇਖੋ ਵਜਨ ਵਾਲੀ ਆ, ਪੂਰੀ ਨਿੱਗਰ ਆ ਤੇ ਕਸਮੇ ਲੇਵੇ ਦੀ ਆ, ਠੀਕ ਆ ਜੀ। ਕੋਈ ਅੱਠ ਕੁ ਕਿਲੋ ਜਿਹੜਾ ਅੱਜ ਬਿਲਕੁਲ ਇਹਦੇ ਥੱਲੇ ਦੁੱਧ ਹੈਗਾ, ਕੋਈ ਦਸਾਂ ਕੁ ਦਿਨਾਂ ਦੀ ਸੂਈ ਦੇ ਥੱਲੇ।
ਓਏ
ਆਹ ਦੇਖੋ ਜੀ, ਠੀਕ ਹੈ ਜੀ।
ਲੈ ਜੀ,
ਹਾਂ
ਮਗਰੇ ਕਰ ਜਾ।
ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ। ਤੇ ਚਵਾਈ ਚਬੂਈ ਚੰਗੀ ਆ, ਹਾਂ ਮੁੱਠੀ ਦਾ ਥਾਣਾ ਪੂਰਾ।
ਹਾਂਜੀ, ਜੇ ਇਹਦੇ ਆਪਣੇ ਤੋਂ ਰਹਿ ਗਈ ਫਿਰ ਤੇ ਦਸ ਗਿਆਰਾਂ ਕਿਲੋ ਰਮਾਨ ਨਾਲ ਆਪਾਂ ਕਰ ਦਾਂਗੇ ਆ ਦੁੱਧ।
ਤੇ ਨਿਸ਼ਾਨ
ਤੇ ਹੁਣ ਤੇ ਮੁੱਲ ਵੀਰ ਜੀ ਇਹਦਾ ਕੋਈ ਬੱਤੀ ਤੇਤੀ ਹਜ਼ਾਰ ਨਹੀਂ ਕਰਨਾ, ਉਨੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਕੀ ਮੁੱਲ ਰਹੂਗਾ? ਹਾਂ, ਉਨੱਤੀ ਦੀ।
ਹਾਂਜੀ, ਤੁਹਾਨੂੰ ਪਤਾ ਜਾਂ ਨਾ ਜਿਆਦੀ ਵੱਡੀ ਆ ਤੇ ਨਾ ਜਿਆਦੀ ਛੋਟੀ ਆ, ਮੀਡੀਅਮ ਹਾਈਟ ਆ।
ਹਾਂ ਨਹੀਂ, ਹਾਈਟ ਮੀਡੀਅਮ ਆ, ਹਾਈਟ ਮੀਡੀਅਮ ਆ ਦੋਸਤੋ, ਠੀਕ ਆ।
ਹਾਂਜੀ, ਤੇ ਦੁੱਧ ਜਿੰਨਾ ਦੱਸਿਆ ਅੱਠ ਕਿਲੋ ਆਪਾਂ ਲੀਟਰ ਵਾਲਾ ਦੱਸਿਆ ਵਾ, ਆਪਾਂ ਗੱਲਾਂ ਨਾਲ ਨਹੀਂ ਮਾਰਨਾ, ਦੁੱਧ ਆਪਾਂ ਜਿੰਨਾ ਦੱਸਿਆ ਉਹਨਾਂ ਚਵਾ ਕੇ ਆਪਾਂ ਦੇਣਾ ਵਾ ਇੱਥੋਂ।
ਹਾਂ ਠੀਕ ਆ,
ਹਾਂਜੀ, ਭਾਵੇਂ ਦੋ ਡੰਗ ਚੋਣ, ਆਪਣੇ ਤੁਹਾਨੂੰ ਵੀ ਦੱਸਿਆ ਸਾਢੇ ਪੰਜ ਤੋਂ ਛੇ ਆਪਣਾ ਟਾਈਮ ਚਵਾਈ ਦਾ ਵਾ। ਇਹ ਨਹੀਂ ਆਪਾਂ ਕਹਿੰਦੇ ਨੇ ਸਵੇਰੇ ਅੱਠ ਵਜੇ ਚੋਈ, ਸੱਤ ਵਜੇ ਚੋਈ, ਉਹ ਨਹੀਂ ਆਪਣਾ ਕੰਮ ਹੈਗਾ ਵੀਰ ਜੀ।
ਬਿਲਕੁਲ ਬਿਲਕੁਲ
ਆਪਾਂ ਤੁਹਾਨੂੰ ਪਤਾ ਸ਼ਹਿਰ ਦੁੱਧ ਜਾਂਦਾ, ਆਪਾਂ ਟਾਈਮ ਤੋਂ ਟਾਈਮ ਚਵਾਈ ਕਰੀਦੀ ਆ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਹੋ ਗਈ ਬਿਲਕੁਲ ਸੈਕਿੰਡ ਲਾਸਟ ਜਿਹੜੀ ਵੈੜ। ਇਸ ਤੋਂ ਬਾਅਦ ਇੱਕ ਲਾਸਟ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਲੱਗਦੀ ਮੈਨੂੰ।
ਹਾਂਜੀ, ਤਾਜੀ ਸੂਈ ਆ, ਬੱਚਾ ਨਾੜੂ ਤੇ ਆ, ਕੱਲ ਸੂਈ ਆ।
ਹਾਂਜੀ ਹਾਂ, ਲਓ ਜੀ, ਬੱਚਾ ਮਗਰ ਬੱਚਾ ਹੀ ਹੈ, ਮਗਰ ਮੇਲ ਕਾਫ ਆ ਬੱਚਾ।
ਆ ਫੋਨ ਖੋਲੋ, ਵੀਡੀਓ ਵਿਖਾਉਣੀ ਆਪਾਂ। ਹਾਂਜੀ, ਬੱਚਾ ਬੱਚਾ
ਐ ਨੂੰ ਕਰ ਦੋ, ਕੋਈ ਗੱਲ ਨਹੀਂ, ਬੱਚੇ ਦਾ ਬੱਚੇ ਦਾ ਕੋਈ ਤਾਜ਼ੀ ਸੂਈ ਹੈ ਨਾ, ਕੋਈ ਸੌ ਸੌ ਤਰ੍ਹਾਂ ਦੀ ਔਰ ਊਰ ਕਰਦੀ ਹੈ, ਕੋਈ ਗੱਲ ਨਹੀਂ,
ਡਰੀ ਨਾ ਜਾਵੇ, ਡਰਦੀ ਆ ਨਾ।
ਕੋਈ ਗੱਲ ਨਹੀਂ, ਠੀਕ ਆ। ਅੱਛਾ ਨਿਸ਼ਾਨੇ ਸੂਆ ਕਿੰਨਵਾਂ?
ਸੂਆ ਵੀਰ ਜੀ ਦੂਜਾ ਸੂਈ ਏ।
ਦੂਜੇ ਸੂਬੇ ਆ, ਮਗਰ ਬੱਚਾ।
ਹਾਂਜੀ, ਮਗਰ ਬੱਚਾ,
ਹਾਂ ਲਓ ਜੀ ਸੂਆ, ਹਾਂ ਇਹ ਪੂਰਾ ਜਿਹੜਾ ਦੋਸਤੋ ਮੁੱਠੀ ਮੁੱਠੀ ਥਾਣਾ।
ਥਾਣ ਥੁਣ ਵੀ ਪੂਰਾ ਭਾਈ ਮੁੱਠੀ ਵਾਲਾ ਲੱਗਾ ਜੋ।
ਸੋ ਆਹ ਵੇਖੋ,
ਤੇ ਨਾ ਗੋਹਾ ਨਾ ਲਵਾ ਲੈ ਜਾਣਾ।
ਠੀਕ ਹੈ।
ਵਿੱਥਾਂ ਵਿਰਲੀਆਂ ਭਾਜੀ ਪੂਰੀਆਂ ਜੋ।
ਹਾਂ ਆਹ ਦੇਖ ਲਓ, ਠੀਕ ਹੈ।
ਆ ਜਾਓ ਭਾਜੀ, ਇਹਦੀ ਵੀਡੀਓ ਪ੍ਰੋਪਰ ਜੇਰ ਪਈ ਜੋ।
ਹਾਂ
ਕੱਲ ਜਦੋਂ ਪਈ ਉਦੋਂ ਆਪਾਂ ਗੱਡੀ 'ਚ ਬਾਜ ਲੱਦ ਲਈ, ਜੋੜਾ ਹੀ ਲਿਆ ਸੀ।
ਹਾਂ ਠੀਕ ਹੈ, ਕੱਲ੍ਹ ਹੀ ਸੂਈ ਹੈ ਨਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਹਾਂ, ਕੱਲ ਹੀ ਸੂਈ ਆ। ਆ ਸਮਾਂ ਵੀ ਹੈਗਾ ਜੋ ਕੀ ਨਾ ਵਾ ਪੰਜ ਵੱਜ ਕੇ ਇਕੱਤੀ ਮਿੰਟ ਦਾ।
ਹਾਂ ਲਓ ਜੀ, ਜੇਰ ਜੂਰ ਉੱਥੇ ਪਾਤੀ ਸੀ ਅਗਲੇ ਘਰੇ।
ਹਾਂਜੀ, ਆ ਜੇਰ ਸਾਰਾ ਪ੍ਰੋਪਰ ਉਥੋਂ ਪਵਾ ਕੇ ਫੇਰ ਹੀ ਲਿਆਂਦੀ ਭਾਜੀ ਆਪਾਂ।
ਠੀਕ ਆ।
ਹਾਂਜੀ, ਬੋਲਾ ਭਾਜੀ ਪੰਜ ਛੇ ਕਿਲੋ ਬੋਲਾ ਵਾ, ਐਵੇਂ ਆਪਾਂ ਦਸ ਬਾਰਾਂ ਕਹੀ ਜਾਈਏ, ਇੰਨਾ ਨਹੀਂ ਬੋਲਾ ਹੈਗਾ, ਪੰਜ ਛੇ ਕਿਲੋ ਆਪਣੇ ਘਰ ਹੀ ਆਪਾਂ ਪਾਸ ਕੀਤੀ, ਉੱਥੇ ਤੇ ਕੱਲੀਆਂ ਧਾਰਾਂ ਹੀ ਮਾਰੀਆਂ ਭਾਜੀ।
ਤੇ ਚੋਇਆ ਬੋਲੇ ਬੋਲੇ ਚ ਕੱਢੀ ਅੱਜ? ਕੱਲ ਨਹੀਂ, ਅੱਜ ਸਵੇਰ ਇੱਕ ਡੰਗ ਦੀ ਚਵਾਈ ਹੋਈ ਹੈ ਜੇ ਤੇ
ਨਹੀਂ, ਦੋ ਟਾਈਮਾਂ ਦੀ ਹੋਈ, ਆਪਣੇ ਘਰ ਹੀ ਕੀਤੀ, ਰਾਤੀ ਵੀ ਆਪਾਂ ਆਪਣੇ ਘਰ ਕੀਤੀ ਆ ਤੇ ਹਾਂ ਹਾਂ ਸੁਬਾਹ ਵੀ ਹੋਈ ਆ।
ਕੱਲ ਸ਼ਾਮੀ ਤੇ ਸਵੇਰ ਅੱਜ ਹੋ ਗਈ, ਹੁਣ ਤੀਸਰੇ ਡੰਗ ਖਾਲੀ ਹੋਣੀ ਹੈ।
ਹਾਂ, ਤੀਸਰੇ ਡੰਗ ਹੁਣ ਖਾਲੀ ਹੋਣੀ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਪੰਜ ਸੱਤ ਪੰਜ ਛੇ ਕਿਲੋ ਜਿਹੜਾ, ਪੰਜ ਛੇ ਕਿਲੋ, ਠੀਕ ਆ।
ਨਹੀਂ ਪੰਜ ਛੇ ਕਿਲੋ ਬੋਲਾ ਵਾ। ਹਾਂਜੀ,
ਕੋਈ ਐਵੇਂ ਕਹੀ ਜਾਈਏ ਨਜਾਇਜ਼ ਜੀ ਗੱਲ ਨਹੀਂ ਗੀ ਵੀ ਪੰਜ ਕੁ ਕਿਲੋ ਜਿਹੜਾ ਦੋਸਤੋ, ਪੰਜ ਛੇ ਕਿਲੋ ਜਿਹੜਾ ਬੌਲਾ ਹਾਜ਼ਰ ਆ, ਕੱਲ੍ਹ ਦੀ ਸੂਈ ਆ, ਠੀਕ ਆ ਜੀ। ਆਹ ਦੇਖੋ, ਠੀਕ ਆ।
ਵੈੜ ਵੀ ਭਾਜੀ ਤੁਹਾਨੂੰ ਪਤਾ ਨਵੀਂ ਨਿੱਗਰ ਆ ਪੂਰੀ।
ਹੂੰ
ਚੱਲ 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 ਪਰਾਂ ਆ।
ਲਓ ਠੀਕ ਆ। ਅੱਛਾ ਨਿਸ਼ਾਨ, ਕੀ ਮੁੱਲ ਕਰਦਾ ਇਹਦਾ ਆਪਾਂ?
ਮੁੱਲ ਕਰਨ ਨੂੰ ਵੀਰ ਜੀ ਸੈਂਤੀ ਹਜ਼ਾਰ ਕਰ ਲਈਏ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੱਛੀ।
ਹਾਂ, ਪੈਂਤੀ ਦੀ।
ਹਾਂਜੀ, ਗਿਆਰਾਂ ਬਾਰਾਂ ਕਿਲੋ ਵੱਛੀ ਨੇ ਦੁੱਧ ਰਮਾਨ ਨਾਲ ਭਰ ਦੇਣਾ ਵਾ।
ਠੀਕ,
ਹਾਂਜੀ, ਚੰਗੀ ਆ ਵੱਛੀ ਭਾਜੀ।
ਚੰਗੀ ਆ ਬੱਚੀ ਹੈ ਨਾ, ਚੰਗੀ ਆ। ਸੋ ਮਗਰ ਬੱਚਾ ਦੋਸਤੋ ਬਿਲਕੁਲ ਪੰਜ ਛੇ ਕਿਲੋ ਅੱਜ ਤੀਜੇ ਟਾਈਮ ਹੁਣ ਖਾਲੀ ਕੀਤੀ ਜਾਣੀ ਹੈ, ਸਾਫ਼ ਕੀਤੀ ਜਾਣੀ ਹੈ ਖੀਸ ਤੋਂ, ਠੀਕ ਆ। ਤੇ ਵੈੜ ਤੁਸੀਂ ਵੇਖ ਲਈ ਆ, ਹਾਈਟ ਸੋਹਣੀ ਆ, ਠੀਕ ਹੈ ਜੀ।
ਹਜੇ ਆਪਾਂ ਸਾਰੀ ਨਹੀਂ ਮਤਲਬ ਸਾਫ਼ ਕੀਤੀ, ਰਾਤੀ ਵੀ ਆਪਾਂ ਥੋੜਾ ਬੋਲਾ ਜਦੋਂ ਵੀ ਆਪਾਂ ਨਾ ਡੰਗਰ ਤਾਜ਼ਾ ਸੂੰਦਾ ਆਪਾਂ ਇੱਕ ਦੋ ਟਾਈਮ ਮਤਲਬ ਥੋੜੇ ਥੋੜੇ ਧਾਰਾਂ ਛੱਡੀ ਦੀਆਂ ਵਾ, ਪੂਰੀ ਨਹੀਂ ਅਜੇ ਸਾਫ਼ ਕੀਤੀ ਆਪਾਂ, ਆਖੀਏ ਪੂਰੀ ਸਾਫ਼ ਕੀਤੀ ਆ।
ਹਾਂ ਹਾਂ ਹਾਂ,
ਜੇ ਚ ਇੰਨੀ ਜਿੰਨੀ ਚਵਾਈ ਕੀਤੀ ਆਪਾਂ ਉਨੀ ਦੱਸੀ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਨਿਸ਼ਾਨ ਵੀਰੇ ਇੱਕ ਸੰਪਰਕ ਨੰਬਰ ਆਪਣੇ ਬੋਲ ਕੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਛੇ ਨਗ ਸੀ ਅੱਜ ਬਾਈ ਨਿਸ਼ਾਨ ਹੋਣਾ ਦੇ ਕੋਲ। ਰਸੂਲਪੁਰ ਨਹਿਰਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਪਸ਼ੂ ਬਿਲਕੁਲ ਤਸੱਲੀ ਦੇ ਨਾਲ ਦਿਖਾਤੇ ਆ। ਮੇਰਾ ਵੀਰ ਕੋਈ ਇੱਕ ਵਾਰੀ ਦੋ ਵਾਰੀ ਵੀਡੀਓ ਜਿਹੜੀ ਆ ਰਿਪੀਟ ਕਰਕੇ ਤਸੱਲੀ ਦੇ ਨਾਲ ਤੁਸੀਂ ਦੇਖ ਲਿਓ, ਠੀਕ ਹੈ ਜੀ। ਸੋ ਕੱਲੇ ਕੱਲੇ ਪਸ਼ੂ ਦੀ ਜਾਣਕਾਰੀ ਸਾਂਝੀ ਕਰਤੀ ਆ। ਫਿਰ ਵੀ ਜੇਕਰ ਕਿਸੇ ਵੀਰ ਨੇ ਕੋਈ ਦੂਰ ਦੁਰਾਡੇ ਆਨਲਾਈਨ ਤੁਸੀਂ ਚੁਆਈ ਕਰਕੇ ਦੇਖਣੀ ਚਾਹੁੰਦੇ ਹੋ ਤੇ ਦੇਖ ਸਕਦੇ ਜੇ।
ਹਾਂਜੀ, ਆਪਾਂ ਆਨਲਾਈਨ ਵੀ ਚਵਾਈ ਕਰਾ ਸਕਦੇ ਆ, ਆਨਲਾਈਨ ਚਵਾਈ ਵੀ ਕਰਾਵਾਂਗੇ, ਲੀਟਰ ਮਾਰ ਕੇ ਵੀ ਵਿਖਾਵਾਂਗੇ ਭਾਜੀ।
ਹਾਂ
ਇਹ ਨਹੀਂ ਆਪਾਂ ਕੰਮ ਇਕੱਲੀ ਚਵਾਈ ਕਰਾਤੀ ਆ। ਕਈ ਵੀਰ ਭਰਾ ਜਾਂਦੇ ਬਾਲਟੀ ਨਿੱਕੀ ਦਿੰਦੇ, ਆਪਾਂ ਬਾਲਟੀ ਸੱਤ ਅੱਠ ਕਿਲੋ ਦੀ ਬਾਲਟੀ ਦੇਵਾਂਗੇ। ਤੇ ਪਰ ਇਹ ਵੀ ਬੇਨਤੀ ਹੈਗੀ, ਸੱਚ ਮੈਂ ਵੇਚਣੀ ਵੀਡੀਓ ਤੇ ਬੋਲਿਆ, ਵੀਰ ਭਰਾ ਜਿੰਨਾ ਦੁੱਧ ਇਹਨੇ ਦੇਣਾ ਓਨਾ ਹੀ ਦੇਣਾ।
ਬਿਲਕੁਲ
ਵੀਰ ਭਰਾ ਬਾਲਟੀ ਦੇ ਸਾਈਡ ਤੇ ਨਾ ਧਾਰਾ ਮਾਰਿਆ ਕਰੋ, ਵਿੱਚ ਹੀ ਧਾਰਾ ਮਾਰਿਆ ਕਰੋ। ਦੁੱਧ ਨੇ ਤੇ ਦੁੱਧ ਨੇ ਦੁੱਧ ਹੀ ਬੋਲਣਾ ਵਾ, ਪਾਣੀ ਤੇ ਬੋਲਣਾ ਨਹੀਂ ਆ।
ਬਿਲਕੁਲ ਜੀ।
ਹਾਂਜੀ।
ਲਓ ਵੀ ਦੋਸਤੋ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ ਜਿਹੜੀ ਡਿਟੇਲ ਸੀਗੀ ਉਹ ਤੁਹਾਨੂੰ ਬਿਲਕੁਲ ਆਪਾਂ ਦੱਸ ਦਿੱਤੀ ਹੈ। ਘਰੇ ਆਣ ਕੇ ਤਸੱਲੀ ਨਾਲ ਤੁਸੀਂ ਨਰਖ ਪਰਖ ਆਪਣੀ ਕਰ ਸਕਦੇ ਜੀ, ਠੀਕ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।